25 ਮੁਕੱਦਮੇ ਚੱਲ ਰਹੇ ਆ। SHO ਸਦਰ ਥਾਣਾ ਸੰਦੀਪ ਸਿੰਘ ਹੈ। ਤੁਸੀਂ ਜਾ ਕੇ, ਮੇਰੇ ਕੋਲ ਨੰਬਰ ਹੈ, ਮੈਂ ਤੁਹਾਨੂੰ ਨੰਬਰ ਦਿੰਨਾ, ਤੁਸੀਂ ਉੱਥੇ ਪਤਾ ਕਰਾਓ ਵੀ ਇਸ ਲੇਡੀਜ਼ ਦਾ ਬੈਕਗ੍ਰਾਉਂਡ ਕੀ ਹੈ। ਇਹ ਉੱਥੇ ਧੰਦਾ ਕਰਦੇ ਰਹੇ ਆ। ਇਹਨਾਂ ਦਾ ਇੱਕ ਗਰੁੱਪ ਹੈ ਜਿਹਦੇ ਵਿੱਚ ਇੱਕ ਮਾਹੀ ਮਨਸੋਨ ਆਪਣੇ ਆਪ ਨੂੰ ਪੱਤਰਕਾਰ ਦੱਸਦੀ ਹੈ। ਇਸ ਟਾਈਮ ਉਹ ਇੱਥੋਂ ਜਦੋਂ ਮੇਰੇ ਵੱਲੋਂ ਪਰਚਾ ਹੋਇਆ 6 ਜਣਿਆਂ ਤੇ, ਇਹ ਬਠਿੰਡਾ ਸ਼ਹਿਰ ਛੱਡ ਕੇ ਇਸ ਟਾਈਮ ਸਰਸੇ ਉਹ ਇੱਕ ਏਜੰਸੀ ਦੇ ਵਿੱਚ ਇੱਕ ਬਤੌਰ ਮੈਨੇਜਰ ਦੇ ਕੰਮ ਕਰ ਰਹੀ ਹੈ। ਔਰ ਉਹਦੀ ਮੈਂ ਤੁਹਾਨੂੰ ਰਿਕਾਰਡਿੰਗ ਸੁਣਾ ਦੂੰਗਾ। ਮੇਰੇ ਕੋਲੋਂ ਮਾਫੀਆਂ ਮੰਗ ਰਹੀ ਹੈ ਜਦੋਂ ਪਰਚਾ ਹੋਣ ਤੋਂ ਬਾਅਦ, ਕਹਿੰਦੀ, "ਵੀਰ ਜੀ, ਇਹ ਬਿਲਕੁਲ ਬਲੈਕਮੇਲਰ ਲੇਡੀਜ਼ ਹੈ, ਮੈਨੂੰ ਪਹਿਲਾਂ ਨਹੀਂ ਸੀ ਪਤਾ। ਤੁਸੀਂ ਜਿੱਥੇ ਕਹੋਗੇ ਮੈਂ ਕੋਰਟ ਦੇ ਵਿੱਚ ਇਹਦੇ ਖਿਲਾਫ ਬਿਲਕੁਲ ਰਿਟਨ 'ਚ।" ਔਰ ਕਹਿੰਦੀ ਇਹਦੇ ਕੋਲ ਹਰ ਇੱਕ ਬੰਦੇ ਦੀ ਬਲੂ ਆਡੀਓ, ਵੀਡੀਓ, ਉਸ ਤੋਂ ਬਾਅਦ ਇਹ ਬਲੈਕਮੇਲ ਕਰਦੀ ਹੈ। ਇਹਦੇ ਤੁਸੀਂ ਸਰਸੇ ਕੋਰਟ 'ਚ ਜਾ ਕੇ ਪਤਾ ਕਰੋ, ਸਕੇ ਫਾਦਰ ਦੇ ਉੱਪਰ 376 ਦਾ ਮੁਕੱਦਮਾ। ਇਹਦੇ ਤਿੰਨ ਪਿਤਾ ਨੇ, ਤਿੰਨਾਂ ਤੇ ਅਲੱਗ-ਅਲੱਗ ਬੰਦਿਆਂ ਤੇ 376 ਦੇ ਮੁਕੱਦਮੇ, 15 ਬੰਦਿਆਂ ਤੇ ਹੁਣ ਇਹਨਾਂ ਨੇ ਤਿੰਨ ਮਾਵਾਂ ਧੀਆਂ ਵੱਲੋਂ 376 ਦਾ ਮੁਕੱਦਮਾ ਹੈ। ਤਿੰਨ ਮੈਰਿਜ ਇਹਦੀ ਮਦਰ ਦੇ ਹੋਏ ਆ ਔਰ ਤਿੰਨ ਮੈਰਿਜ ਹੀ ਇਹਦੇ ਹੋਏ ਆ। ਇਹ ਅੱਗੇ ਨਹੀਂ ਦੱਸਦੀਆਂ ਸਾਡਾ ਬੈਕਗ੍ਰਾਉਂਡ ਕੀ ਹੈ ਤੇ ਕਿੱਥੇ ਆ।
ਅੱਜ ਵਾਲੀ ਘਟਨਾ ਬਾਰੇ ਦੱਸੋ ਅੱਜ।
ਅੱਜ ਜੀ ਮੈਂ ਦੱਸਦਾ ਜੀ, ਅੱਜ ਮੈਂ ਡੈਫੇਮੇਸ਼ਨ ਦਾ ਪਰਚਾ ਕਰਨ ਆਇਆ ਸੀਗਾ ਕੋਰਟ ਦੇ ਵਿੱਚ। ਮੇਰੇ ਵਕੀਲ ਸਾਹਿਬ ਨੇ, ਉਹਨਾਂ ਨੂੰ ਮੈਂ ਨਾਲ ਲੈ ਕੇ ਕੋਰਟ ਦੇ ਵਿੱਚ ਜਾ ਰਿਹਾ ਸੀ, ਜਿੱਥੇ ਕਿ ਇਹ ਲੇਡੀਜ਼ ਪਹਿਲਾਂ ਤਿਆਰੀ 'ਚ ਬੈਠੀ ਸੀਗੀ। ਕੱਲ ਸੋਸ਼ਲ ਮੀਡੀਆ ਅਕਾਊਂਟ ਤੇ ਇਹਨੇ ਬਹੁਤ ਜ਼ਿਆਦਾ ਬਕਵਾਸ ਕੀਤੀ, ਹਰ ਇੱਕ ਅਫਸਰ ਦਾ ਨਾਂ ਲਿਆ, ਆਈਜੀ, ਡੀਆਈਜੀ, ਐਸਐਸਪੀ, ਕਹਿੰਦੀ ਜਿਨ੍ਹਾਂ ਦੀਆਂ ਮੇਰੇ ਕੋਲ ਬਲੂ ਫਿਲਮ ਹੈ, ਮੈਂ ਇਹਨਾਂ ਨੂੰ ਚਿੱਟਾ ਨੰਗਾ ਕਰ ਦੂਗੀ। ਜਿੰਦੇ ਕਿ ਅਮਨਦੀਪ ਕੌਰ ਬਾਰੇ ਖਾਸ ਕਰਕੇ ਵੀ ਇਹਨਾਂ ਦੇ ਉੱਚ ਅਧਿਕਾਰੀਆਂ ਨਾਲ ਗਲਤ ਰਿਲੇਸ਼ਨ ਨੇ, ਜਦ ਕਿ ਇਹ ਲੇਡੀਜ਼ ਨੇ ਚਿੱਟੇ ਦੇ ਵਿੱਚ ਇਹਦੀ ਇਨਵੋਲਵਮੈਂਟ ਹੈ। ਇਸ ਲੇਡੀਜ਼ ਨੇ ਸਾਰਾ ਕਰਿਆ ਕਰਾਇਆ ਜਿਹੜਾ ਛੜਯੰਤਰ ਹੈ, ਠੀਕ ਹੈ ਜੀ, ਪ੍ਰਸ਼ਾਸਨ ਦੇ ਬੰਦਿਆਂ ਨਾਲ, ਆਪਦੇ ਪ੍ਰਾਈਵੇਟ ਦੇ ਬੰਦਿਆਂ ਨਾਲ ਬਣਾ ਕੇ ਜਿੰਨੀ ਕਹਾਣੀ ਰਚੀ ਗਈ ਹੈ, ਬਿਲਕੁਲ ਫੇਕ ਹੈ, ਜਿਹਦੇ ਪ੍ਰੂਫ ਮੈਂ ਰਿਟਨ ਦੇ ਵਿੱਚ, ਆਡੀਓ, ਵੀਡੀਓ ਜੋ ਇੱਕ ਪੈਨ ਡਰਾਈਵ 'ਚ ਆ, ਮੈਂ ਉਹ ਕੋਰਟ ਦੇ ਵਿੱਚ ਪੇਸ਼ ਕਰਨ ਆਇਆ ਸੀਗਾ, ਜਿੱਥੇ ਲੇਡੀਜ਼ ਬਿਲਕੁਲ ਪਹਿਲਾਂ ਤਿਆਰ ਬੈਠੀ ਸੀਗੀ, ਮੇਰੇ ਨਾਲ ਹੱਥੋਂ ਪਾਈ ਕੀਤੀ ਹੈ। ਮੈਂ ਪ੍ਰਸ਼ਾਸਨ ਨੂੰ ਮੰਗ ਕਰਨੀ ਚਾਹਣਾ।
ਜਿਹੜਾ ਪਰਚਾ ਦਰਜ ਕੀਤਾ ਅਮਨਦੀਪ, ਉਹਨੂੰ ਕਿਵੇਂ ਦੇਖਦੇ ਹੋ?
ਉਹ ਉਹਦੇ ਬਾਰੇ ਉਹੀ ਦੇਣਗੇ ਜਾਣਕਾਰੀ, ਠੀਕ ਹੈ ਜੀ। ਜਿਹੜੇ ਪੁਖਤਾ ਪ੍ਰੂਫ ਹੈ, ਮੈਂ ਦੱਸਦਾ ਜੀ।
ਅੱਛਾ, ਨਹੀਂ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਹਾਂ,
ਇਹ ਲੇਡੀਜ਼ ਦੇ ਅਗੇਂਸਟ ਅੱਜ ਡੈਫੇਮੇਸ਼ਨ ਦਾ ਪਰਚਾ ਪਾਉਣ ਆਇਆ ਸੀਗਾ ਮੈਂ।
ਅੱਛਾ,
ਉਸ ਦਰਮਿਆਨ ਇਹ ਲੇਡੀਜ਼ ਆਪਣੇ ਆਪ 'ਚ ਇਹਦੇ ਮੇਰੇ ਵੱਲੋਂ ਪਹਿਲਾਂ ਦੇ ਤੇ ਦੋ ਪਰਚੇ ਹੋ ਚੁੱਕੇ ਆ ਜੀ।
ਹਾਂ, ਠੀਕ ਹੈ।
ਠੀਕ ਹੈ, ਮੇਰੇ ਘਰ ਤੇ ਕਬਜ਼ਾ ਕਰਿਆ, ਮੈਂ ਦੱਸਦਾ, ਇੰਸਪੈਕਟਰ ਜੱਸੀ ਦੇ ਨਾਲ ਉਹਦੀ ਹੈਲਪ ਨਾਲ ਮੇਰੇ ਘਰ ਤੇ ਕਬਜ਼ਾ ਕਰਿਆ ਗਿਆ, ਪ੍ਰਸ਼ਾਸਨ ਦੀ ਹੈਲਪ ਨਾਲ, ਡੀਐਸਪੀ ਸਿਟੀ 1 ਹਰਬੰਸ ਸਿੰਘ ਨਾਲ, ਉਹਨਾਂ ਦੇ ਸਰ ਪੇਸ਼ ਹੋ ਕੇ ਮੈਂ ਆਪਦੇ ਪ੍ਰੂਫ ਦੇ ਕੇ, ਪ੍ਰਾਪਰਟੀ ਦੇ ਐਵੀਡੈਂਸ ਦੇ ਕੇ ਇਹ ਲੇਡੀਜ਼ ਦੇ ਖਿਲਾਫ ਮੁਕੱਦਮਾ ਦਰਜ ਕਰਵਾਇਆ ਗਿਆ, ਮੈਨੂੰ ਮੇਰਾ ਘਰ ਮਿਲਿਆ।
ਉਹ ਤੁਹਾਨੂੰ ਆਪਣਾ ਪਤਾ ਹੀ ਦੱਸਦੀ ਹੈ।
ਹੁਣ ਇਹ ਲੇਡੀਜ਼ ਮੇਰੇ ਕੋਲੋਂ 20 ਲੱਖ ਦੀ ਡਿਮਾਂਡ ਕਰ ਰਹੀ ਹੈ।
ਅੱਛਾ।
ਠੀਕ ਹੈ ਜੀ, ਇਹਨੇ 25 ਬੰਦਿਆਂ ਤੋਂ ਪਹਿਲਾਂ ਬਲੈਕਮੇਲ ਕਰਕੇ, ਅੱਜ ਤੱਕ ਮੈਂ ਮੀਡੀਆ ਦੇ ਸਾਹਮਣੇ ਨਹੀਂ ਆਇਆ, 25 ਬੰਦਿਆਂ ਤੋਂ ਕਿਸੇ ਤੋਂ 25 ਲੱਖ, 20 ਲੱਖ, ਜਿਹਦੀ ਕਿ ਰਿਟਨ ਮੇਰੇ ਕੋਲ ਸਾਰੇ ਪ੍ਰੂਫ ਪਏ ਹੋਏ ਆ। ਇੱਕ ਐਡੀ ਫਾਈਲ ਹੈ ਜੀ ਮੇਰੇ ਕੋਲ। ਕਿਸੇ ਬੰਦੇ ਨੂੰ ਕੋਈ ਪ੍ਰੂਫ ਚਾਹੀਦਾ ਵੀਰ ਜੀ, ਮੇਰੀ ਮੈਰਿਜ ਹੋਊਗੀ, ਡਿਵੋਰਸ ਹੋਊਗਾ, ਉਹ ਮੇਰੇ ਵਕੀਲ ਸਾਹਿਬ, ਠੀਕ ਹੈ ਜੀ, ਮੈਂ ਆਪਦਾ ਇੱਕ ਇੱਕ ਪ੍ਰੂਫ ਤੁਹਾਨੂੰ, ਤੁਸੀਂ ਆ ਜਾਓ, ਮੈਂ ਦੇ ਦੂੰਗਾ ਜੀ।
ਤੁਹਾਡਾ ਡਿਵੋਰਸ ਹੋ ਚੁੱਕਿਆ ਹੈ? ਜਿਹੜਾ ਪਰਚਾ ਹੋਇਆ ਮਨਦੀਪ ਤੇ, ਉਹਦੇ ਚ ਤੁਹਾਡੀ ਇਨਵੋਲਵਮੈਂਟ ਇਹ ਕਹਿ ਰਹੀ ਆ।
ਮੇਰੀ ਕਿੱਥੇ ਇਨਵੋਲਵਮੈਂਟ ਹੈ ਜੀ ਪਰਚੇ 'ਚ? ਮੇਰਾ ਨਾਂ, ਇਹ ਤਾਂ ਬਹੁਤ ਕੁਝ ਕਹਿ ਰਹੇ ਜੀ। ਇਹ ਤਾਂ ਐਸਐਸਪੀ ਨੂੰ ਕਹਿ ਰਹੇ ਉਹਦੀ, ਮੇਰੇ ਕੋਲ ਉਹਦੀ ਜਿਹੜੇ ਨੰਗਿਆਂ ਦੀਆਂ ਤਸਵੀਰਾਂ ਨੇ, ਆਈਜੀ ਦੀਆਂ ਨੇ, ਠੀਕ ਹੈ ਜੀ। ਫਿਰ ਇਹ ਕਿੱਧਰ ਗਿਆ ਪ੍ਰਸ਼ਾਸਨ? ਇਸ ਲੇਡੀਜ਼ ਦੀ ਐਡੀ ਲਗਾਮ ਖੋਲ ਰੱਖੀ ਹੈ। ਇਸ ਲੇਡੀਜ਼ ਨੇ ਤਿੰਨ ਦਫਾ ਫਰਨੈਲ ਪੀ ਕੇ, ਜਦ ਕਿ ਇਹਨੂੰ ਪਤਾ ਹੈ ਵੀ ਫਰਨੈਲ ਨਾਲ ਬੰਦਾ ਨਹੀਂ ਮਰਦਾ, ਇਸ ਲੇਡੀਜ਼ ਨੇ ਇੱਥੇ ਡਰਾਮਾ ਖੇਡਿਆ ਅੱਜ ਤੋਂ ਸਾਲ ਪਹਿਲਾਂ, 2 ਸਾਲ ਪਹਿਲਾਂ, ਠੀਕ ਹੈ ਜੀ। 498 ਦਾ ਪਰਚਾ ਦਰਜ ਕਰਾਇਆ ਗਿਆ, 20 ਲੱਖ ਦੀ ਮੇਰੇ ਤੋਂ ਡਿਮਾਂਡ ਕਰੀ ਗਈ। ਮੈਂ ਆਪਦਾ ਕੋਰਟ ਕੇਸ ਲੜ ਰਿਹਾ ਜੀ। ਇਹਦਾ ਕੇਸ ਇੱਕ ਤਰਫਾ ਹੋ ਗਿਆ, ਇਹ ਇੱਥੇ ਆ ਨਹੀਂ ਰਹੀ, ਮੇਰੇ ਵੱਲੋਂ ਚੋਰੀ ਦਾ ਪਰਚਾ ਦਰਜ ਹੋ ਗਿਆ। ਇਸ ਲੇਡੀਜ਼ ਨੇ ਤੁਹਾਡੇ ਮਾਧਿਅਮ ਰਾਹੀਂ ਬਲੈਕਮੇਲ ਕਰਦੀ ਹੈ, ਫਿਰ ਜਦੋਂ ਪੈਸੇ ਲੈਂਦੇ ਆ ਉਦੋਂ ਮੀਡੀਆ 'ਚ ਨਹੀਂ ਦੱਸਦੇ।
ਨਹੀਂ, ਅਸੀਂ ਤਾਂ ਤੁਹਾਡਾ ਪੱਖ
ਮੈਂ ਦੱਸਦਾ ਜੀ, ਮੈਂ 3 ਸਾਲਾਂ 'ਚ ਪਹਿਲੀ ਵਾਰ ਆਇਆ। ਜਦੋਂ ਪੈਸੇ ਲੈਂਦੇ ਆ ਉਦੋਂ ਤੁਹਾਨੂੰ ਦੱਸਦੇ ਆ ਵੀ ਫਲਾਣੇ ਬੰਦੇ ਨੂੰ ਅਸੀਂ, ਮੈਂ ਦੱਸਦਾ।
ਤੁਹਾਡਾ ਪੱਖ ਲਿਆ ਸੀ।
ਮੈਂ ਦੱਸਦਾ, ਤੁਸੀਂ ਪੱਖ ਲਿਆ ਸੀ ਪਰ ਪੂਰਾ ਨਹੀਂ ਸੀ ਲਿਆ ਵੀਰ ਜੀ। ਮੈਂ ਰਿਕਵੈਸਟ ਵੀ ਕਰੀ ਸੀ ਵੀ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਦੱਸਣਾ ਚਾਹਣਾ, ਅਵੇਅਰ ਕਰਨਾ ਚਾਹਣਾ, ਕਿਸੇ ਬੰਦੇ ਨੂੰ ਜੇ ਕੋਈ ਵੀ ਇਹਦਾ ਪ੍ਰੂਫ ਚਾਹੀਦਾ, ਸਕੇ ਫਾਦਰ ਦੇ ਉੱਪਰ, ਤਾਏ ਚਾਚੇ ਉੱਪਰ 376 ਦੇ ਮੁਕੱਦਮੇ ਵੀਰ ਜੀ, 1 ਕਰੋੜ ਦੀ ਡਿਮਾਂਡ।
ਅਸੀਂ ਇੱਕ ਜਿਹੜਾ ਹੈਗਾ ਇੱਕ ਬੰਦੇ ਨੂੰ ਨੋਮੀਨੇਟ ਕੀਤਾ ਹੈਗਾ, ਬਲਵਿੰਦਰ ਸਿੰਘ ਨਾਮ ਦੇ ਬੰਦੇ ਨੂੰ। ਹਾਂਜੀ। ਇਸ ਮੁਕੱਦਮੇ ਵਿੱਚ ਅਸੀਂ ਨੋਮੀਨੇਟ।
ਸਰ, ਗ੍ਰਿਫਤਾਰੀ ਹੋ ਪਈ ਉਹਨਾਂ ਦੀ?
ਨਹੀਂ, ਹਜੇ ਤੱਕ ਨਹੀਂ।
ਸਰ, ਕੋਰਟ 'ਚ ਆ ਕੇ ਸਟੇਟਮੈਂਟ ਹਾਂਜੀ।
ਕੋਰਟ ਚੈੱਕ ਕਰ ਰਹੇ ਹਾਂ। ਚੈੱਕ ਕਰ ਰਹੇ ਹਾਂ।
ਉਹ ਕੋਰਟ ਦੇ ਵਿੱਚ ਆ ਕੇ ਆਪਦੇ ਘਰ ਵਾਲੀ ਨਾਲ ਲੜ ਕੇ ਹੋਏ ਨੇ ਜੀ।
ਹੱਥਾਂ ਮੁੱਕੀ ਵੀ ਹੋਈ ਉਹਨਾਂ ਦੀ।
ਤੇ ਉਸ ਤੋਂ ਬਾਅਦ ਉਹ ਸਟੇਟਮੈਂਟ ਦੇ ਕੇ ਗਿਆ ਕਿ ਮੇਰੇ ਤੇ ਜਾਣ ਬੁੱਝ ਕੇ ਜਿਹੜਾ ਡੈਫਾਮੇਸ਼ਨ ਦਾ ਕੇਸ ਕਰੂੰਗਾ, ਪੁਲਿਸ ਮੈਨੂੰ ਹਰਾਸ ਕਰ ਰਹੀ ਹੈ, ਮੈਂ ਸੁਸਾਈਡ ਕਰੂੰਗਾ।
ਕੋਈ ਗੱਲ ਨਹੀਂ, ਇਸ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ ਅਸੀਂ, ਤਫਤੀਸ਼ ਹੈ, ਪਾਰਟ ਆਫ ਇਹ ਇਨਵੈਸਟੀਗੇਸ਼ਨ ਹੈ।
ਪ੍ਰਾਪਰਟੀ ਦੀ ਕੋਈ ਜਾਣਕਾਰੀ ਹੋਈ ਹੈ ਕਿੱਥੇ?
ਉਹ ਲੈ ਰਹੇ ਹਾਂ ਜੀ, ਇਸੇ ਕਰਕੇ ਰਿਮਾਂਡ ਲਿਆ ਜੀ ਇਸ
ਘਰੇ ਵੀ, ਉਹਨਾਂ ਦੇ ਘਰੇ ਵੀ ਛਾਣਬੀਣ ਕੀਤੀ ਗਈ, ਕੁਝ ਮਿਲਿਆ?
ਜੀ, ਸਰਚ ਕੀਤੀ ਗਈ, ਲੇਕਿਨ ਕੋਈ ਇਹੋ ਜਿਹੀ ਸਾਨੂੰ ਇਤਰਾਜ਼ਯੋਗ ਚੀਜ਼ ਨਹੀਂ ਮਿਲੀ।
ਜਿਵੇਂ ਸੀਐਮ ਸਾਹਿਬ ਗੱਡੀਆਂ ਦੀ ਗੱਲ ਕੀਤੀ ਗਈ ਸੀ ਕਿ ਉਹਨਾਂ ਗੱਡੀਆਂ ਦਾ ਕੀ ਬਣਿਆ?
ਉਹਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਇਸੇ ਕਰਕੇ ਅਸੀਂ ਹੋਰ ਰਿਮਾਂਡ ਇਸੇ ਕਰਕੇ ਲਿਆ, ਉਹਦੀ ਗੱਡੀਆਂ ਵਗੈਰਾ ਜਾਂ ਉਹਦੀ ਪ੍ਰਾਪਰਟੀ ਵਗੈਰਾ ਦਾ ਅਸੀਂ
ਤੇ ਉਹ ਗੱਡੀਆਂ ਦਾ ਕੁਝ ਪਤਾ ਲੱਗਿਆ ਕਿ ਕਿਹਦੇ ਨਾਂ ਤੋਂ ਨੇ?
ਨਹੀਂ, ਹਜੇ ਤੱਕ ਨਹੀਂ, ਹਜੇ ਤੱਕ ਕਰ ਰਹੇ ਹਾਂ।
ਸਰ, ਇੱਕ ਦਿਨ ਦਾ ਰਿਮਾਂਡ 'ਚ ਕੀ ਨਿਕਲਿਆ ਹੁਣ ਤੱਕ?
2 ਦਿਨ ਤੱਕ। ਇੱਕ ਦਿਨ ਦੇ ਉਹੀ ਜਿਹੜਾ ਇੱਕ ਤਾਂ ਬੰਦਾ ਨੋਮੀਨੇਟ ਕੀਤਾ ਹੈਗਾ ਜੀ। ਨੈਕਸਟ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅੱਗੇ ਜੋ ਆਊਗਾ ਤਾਂ।
ਰੋਲ, ਇੱਕ ਮਿੰਟ, ਰੋਲ ਕੀ ਹੈ?
ਉਹਦਾ ਰੋਲ ਕੀ ਹੈ ਜੀ ਉਹਦੇ?
ਜੋ ਕਾਨੂੰਨ ਸਾਨੂੰ ਇਜਾਜ਼ਤ ਦੇਊਗਾ, ਕਾਨੂੰਨ ਦੇ ਅਨੁਸਾਰ ਅਸੀਂ ਕਾਰਵਾਈ
ਨਹੀਂ ਸਰ,
ਰੋਲ ਕੀ ਹੈ ਜੀ?
ਉਹ ਕਿਉਂਕਿ ਜੋ ਇਹ ਹੈਰੋਇਨ ਵਗੈਰਾ ਲੈ ਕੇ ਆਂਦੀ ਹੈਗੀ, ਉਹਦੇ ਵਿੱਚ ਇਹਦੀ ਇਨਵੋਲਵਮੈਂਟ ਹੈ।
ਕੋਈ ਪਹਿਲਾਂ ਵੀ ਕਿਤੋਂ ਇਹ ਗਏ ਇਕੱਠੇ ਲੈ ਕੇ ਆਏ ਨੇ, ਕੋਈ ਪਤਾ
ਉਹ ਚੈੱਕ ਕਰ ਰਹੇ ਹਾਂ, ਉਹ ਪੁੱਛਗਿੱਛ ਕਰ
फोन, वैसे फोन चेक कर रहे हो कुछ? फोन
ਕਰ ਰਹੇ ਹਾਂ ਸਾਰਾ ਕੁਝ ਅਸੀਂ, ਉਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਸਾਰਾ ਕੁਝ ਕਰ ਰਹੇ ਹਾਂ।
ਡਿਪਟੀ ਸਾਹਿਬ, ਕਈ ਅਧਿਕਾਰੀ ਦੇ ਨਾਮ ਦੱਸੇ ਨੇ ਕੋਈ ਚੈਟ ਚੂਟ ਨੂੰ ਲੈ ਕੇ?
ਜੀ ਨਹੀਂ, ਕੋਈ ਕਿਸੇ ਕਿਸਮ ਦਾ ਸਾਡੇ ਕੋਲ ਕਿਸੇ ਅਧਿਕਾਰੀ ਦਾ ਨਾਮ ਪੁੱਛ ਕੇ ਇਸ ਦੌਰਾਨ ਨਹੀਂ ਸਾਹਮਣੇ ਆਇਆ।